ਕਿਸ਼ਤੀ ਵਿੱਚ, ਪਾਣੀ ਦੇ ਵਿੱਚ ਦੇਖੋ ਕਿਵੇਂ ਤਾਰ ਕੇ ਗਏ ਆ। ਇਹ ਸੰਸਾਰ ਸਾਗਰ, ਇਹਦੇ 'ਚ ਬੇੜਾ ਵਿੱਚ ਜਿਹੜਾ ਬਹਿ ਜਾਂਦਾ ਹੈ, ਫਿਰ ਸਾਰੇ ਪਰਿਵਾਰ ਨੂੰ ਹੀ ਤਾਰ ਦਿੰਦਾ ਹੈ। ਦਸਵੇਂ ਦੁਆਰੀ ਕੋਟੀ ਮੇਰੀ, ਬਸ ਦਸਵੇਂ ਗੁਰੂ ਦੇ ਦਰਬਾਰ ਤੇ ਆ ਕੇ ਸਾਰੀਆਂ ਕਾਮਨਾਵਾਂ, ਮਨੋਕਾਮਨਾਵਾਂ ਪੂਰਨ ਹੋ ਜਾਂਦੀਆਂ। ਤੇ ਸ਼ਰਧਾ ਨਾਲ ਆਇਆ ਕਰੋ। ਬਸ ਮੈਨੂੰ ਇਹਨਾਂ ਨੇ ਨਵਾਜਿਆ ਹੈ। ਮੈਂ ਇਹਨਾਂ ਦਾ ਧੰਨਵਾਦ ਹੀ ਕਰਨਾ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ, ਮੇਰੇ ਕੋਲ ਕੋਈ ਚੀਜ਼ ਨਹੀਂ। ਮੇਰੇ ਤਨ ਤੇ ਕੱਪੜੇ ਆ ਜਿਹੜੇ, ਇਹ ਵੀ ਮੇਰੇ ਨਹੀਂ ਹੈ, ਇਹ ਵੀ ਇਹਨਾਂ ਦੀ ਬਖਸ਼ਿਸ਼ ਦੇ ਨਾਲ ਹੋਏ ਹੋਏ ਆ ਸਾਰੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦਾ। ਬਸ ਮੈਨੂੰ ਇਸੇ ਦੁਕਾਨ ਦੇ ਚਰਨਾਂ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇ ਦੇਣ, ਮੈਂ ਕੁਛ ਨਹੀਂ ਮੰਗਦਾ। ਤੇ ਮੇਰੀ ਬੇਨਤੀ ਹੈ ਵੀ ਬਾਕੀ ਸਿੰਘਾਂ ਨੂੰ ਵੀ ਬਸ ਪੂਰੀ ਸ਼ਰਧਾ ਰੱਖੋ ਗੁਰੂ ਗ੍ਰੰਥ ਸਾਹਿਬ ਤੇ। ਇਹਨਾਂ ਨੂੰ ਇਹ ਗਰੀਬਾਂ ਦੀ ਜ਼ਿੰਮੇਵਾਰੀ ਹੈ ਗੁਰੂ ਨੂੰ ਸਾਂਭਣ ਦੀ। ਸਾਰੇ ਕੈਨੇਡਾ, ਅਮਰੀਕਾ ਤੁਰੇ ਜਾਂਦੇ ਆ, ਕੋਈ ਇਹਦੀ ਸਾਰ ਨਹੀਂ ਲੈਂਦਾ, ਚਾਹੇ ਗਰੀਬ ਜ਼ਿਮੀਂਦਾਰ ਹੋਵੇ, ਚਾਹੇ ਗਰੀਬ ਮਜ਼ਹਬੀ ਸਿੱਖ ਜਾਂ ਚਮਾਰ ਜਾਂ ਮਿਸਤਰੀ ਜਾਂ ਘੁਮਿਆਰ ਜਾਂ ਕੋਈ ਵੀ ਹੋਵੇ, ਪੰਡਤ ਹੋਵੇ, ਕੁਛ ਹੋਵੇ, ਉਹ ਗੁਰੂ ਗ੍ਰੰਥ ਸਾਹਿਬ ਝੱਲਦੇ ਆ, ਕਹਿੰਦੇ ਫਿਰ ਤੂੰ ਮੇਰੀ ਤਾਬੇ 'ਚ ਰਿਹਾ ਕਰ, ਰੌਲ ਲਾਇਆ ਕਰ, ਮੈਂ ਤੈਨੂੰ ਮਾਇਆ ਬਖਸ਼ੂੰਗਾ। ਫਿਰ ਚਾਹੇ ਅਸੀਂ ਗਰੀਬਾਂ ਦੇ ਬੱਚੇ ਆ, ਪਰ ਦਰਬਾਰ 'ਚ ਖੜੇ ਅਸੀਂ ਇਹਨਾਂ ਦੇ ਵਜ਼ੀਰ ਆ, ਪਰ ਵਜ਼ੀਰਾਂ ਵਰਗੇ ਲੱਗਦੇ ਆ। ਚਾਹੇ ਸਾਡੇ ਘਰ ਦੇ ਵਿੱਚ ਘਰੇ ਰੋਟੀ ਨਹੀਂ ਪੱਕਦੀ, ਪਰ ਇਹਦੀ ਹਾਜ਼ਰੀ 'ਚ ਅਸੀਂ ਚਿੱਟੇ ਕੱਪੜੇ ਪਾ ਕੇ ਵਜ਼ੀਰ ਆ, ਸਾਨੂੰ ਵਜ਼ੀਰ ਬਣਾ ਕੇ ਰੱਖਦੇ ਆ। ਤੁਸੀਂ ਵੀ ਵਜ਼ੀਰ ਬਣਨ ਦੀ ਕੋਸ਼ਿਸ਼ ਕਰੋ। ਇਹ ਜਨਮ ਦੀ ਕਹਾਣੀ ਹੈ ਜਿਹੜੀ ਕਿਸੇ ਦੀ 20 ਸਾਲ ਦੀ ਹੈ, ਕਿਸੇ ਦੀ 50 ਸਾਲ ਦੀ ਹੈ, ਇੱਕ ਕਹਾਣੀ ਹੈ ਛੋਟੀ ਜਿਹੀ। ਮੁੜ ਕੇ ਤੂੰ ਮੁੜ ਕੇ ਮਿਲਣਾ ਕਿ ਨਹੀਂ ਮਿਲਣਾ, ਇਹ ਕੋਈ ਕਿਸੇ ਨੂੰ ਕੋਈ ਪਤਾ ਨਹੀਂ ਹੈ। ਰਾਤ ਦਾ ਸੰਨ੍ਹਾ ਹਰ ਇੱਕ ਦੇ ਜੀਵਨ ਦੇ ਵਿੱਚ, ਕੱਲਾ ਰਾਤ ਦਾ ਸੰਨ੍ਹਾ ਹੈ, ਹੋਰ ਕੁਛ ਨਹੀਂ ਹੈਗਾ। ਤੇ ਹੱਥ ਬੰਨ੍ਹ ਕੇ ਫਿਰ ਮੈਂ ਬੇਨਤੀ ਕਰਦਾ, ਬਸ ਮੇਰੇ ਕੋਲ ਸ਼ਬਦ ਤੁਹਾਡੇ ਲਈ ਵੀ ਨਹੀਂ ਹੈ, ਸੰਗਤ ਲਈ, ਇਸ ਸਥਾਨ ਦੇ ਜਿਹੜੇ ਸੇਵਾਦਾਰ ਆ, ਚਾਹੇ ਜੁੱਤੀਆਂ ਚੱਕਦੇ, ਚਾਹੇ ਜੂਠੇ ਭਾਂਡੇ ਮਾਂਜਦੇ।